ਦੇ ਗੁਣਾਂ ਨੂੰ ਗਾਊ, ਪਰਮਾਤਮਾ ਦੇ ਨਿਯਮਾਂ ਨੂੰ ਸਮਝਦਾ ਹੈ, ਉਹ ਅਸਲੀ ਕੀਰਤੀ ਹੈ, ਕੀਰਤਨੀ ਹੈ, ਉਹ ਕੀਰਤੀ ਕਰ ਰਿਹਾ ਹੈ ਰੱਬ ਦੀ। ਇਹ ਪ੍ਰਧਾਨ ਭਗਤੀ ਹੈ। ਕਹਿੰਦੇ ਉਹ ਬੰਦਾ ਫਿਰ ਕਲਯੁਗ ਚੋਂ ਨਿਕਲ ਜਾਂਦਾ ਕਿਉਂਕਿ ਉਹਦੇ ਔਗਣ ਖਤਮ ਹੋ ਜਾਂਦੇ ਐ। ਪਰਮਾਤਮਾ ਦੇ ਨਿਯਮਾਂ ਨਾਲ ਇੱਕਮਿਕ ਹੋ ਗਿਆ, ਪਰਮਾਤਮਾ ਨਾਲ ਇੱਕਮਿਕ ਹੋ ਗਿਆ। ਹੁਣ ਵੇਖੋ ਨਾ, ਆਪਾਂ ਜਿੱਦਾਂ ਸ਼ਨੀਵਾਰ ਮੈਂ ਪਰਮੇਸ਼ਰ ਦਵਾਰ ਵੀ ਦੀਵਾਨ ਵਿੱਚ ਇਹ ਬੇਨਤੀ ਕੀਤੀ ਸੀ, ਜਿਹੜਾ ਬੰਦਾ ਮੰਨ ਲਓ ਹੁਣ ਕਿਸੇ ਦਾ ਕੈਨੇਡਾ ਦਾ ਵੀਜ਼ਾ ਲੱਗ ਜੇ, ਸਾਡੇ ਨੌਜਵਾਨ ਦਾ, ਬੰਦਾ ਕਵੇ ਮੈਂ ਕੈਨੇਡਾ ਨਾਲ ਇੱਕਮਿਕ ਹੋਣਾ ਚਾਹੁੰਦਾ, ਕਿਵੇਂ ਹੋਊ? ਜਿਵੇਂ ਹੁਣ ਆਪਣੇ ਆਮ ਰੱਬ ਨਾਲ ਇੱਕਮਿਕ ਹੋਵੋ, ਕਿਵੇਂ ਹੋਊ? ਸਾਡੇ ਕਹੀ ਜਾਂਦੇ ਨੇ ਸਾਰੀ ਰਾਤ ਵਾਹਿਗੁਰੂ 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 ਕਰੇਗਾ ਤਾਂ ਰੱਬ ਨਾਲ ਇੱਕਮਿਕ ਹੋ ਜਾਏਗਾ। ਇਹ ਕਹਿੰਦੇ ਆ ਤੂੰ ਐਦਾਂ ਕਰ, ਤੂੰ ਇੰਨੇ ਵਜੇ ਉੱਠੇਗਾ ਤਾਂ ਰੱਬ ਨਾਲ ਇੱਕਮਿਕ ਹੋ ਜਾਏਗਾ, ਤੂੰ ਐਦਾਂ ਕਰੇਗਾ ਤਾਂ ਰੱਬ ਨਾਲ ਇੱਕਮਿਕ ਹੋ ਜਾਏਗਾ। ਹੁਣ ਇਸ ਨੁਕਤੇ ਨੂੰ ਕਿਰਪਾ ਕਰਕੇ ਇੱਕ ਮਿੰਟ ਲਈ ਸਮਝਦੇ ਆਂ। ਵੇਖੋ, ਜੇ ਬੰਦਾ ਕੈਨੇਡਾ ਗਿਆ ਹੈ, ਕੈਨੇਡਾ ਨਾਲ ਇੱਕਮਿਕ ਹੋਣਾ ਚਾਹੁੰਦਾ, ਕੀ ਕਰੇ? ਉਹ ਇੱਕੋ ਕੰਮ ਕਰੇ, ਕੈਨੇਡਾ ਜਾ ਕੇ ਕੈਨੇਡਾ ਦੇ ਕਾਨੂੰਨ ਨੂੰ ਸਮਝ ਜੇ, ਜਿਹੜਾ ਕਾਨੂੰਨ ਹੈ ਉੱਥੇ ਦਾ ਵੀ ਇੱਧਰ ਨੂੰ ਚੱਲਣਾ ਹੈ, ਸੜਕ ਤੇ ਖਲਾਰਾ ਨਹੀਂ ਪਾਉਣਾ, ਖੱਬੇ ਹੱਥ ਗੱਡੀ ਚਲਾਉਣੀ ਹੈ, ਲਾਈਟਾਂ ਤੇ ਰੁਕਣਾ ਹੀ ਰੁਕਣਾ ਹੈ, ਰੋਡ ਇਦਾਂ ਕ੍ਰਾਸ ਕਰਨੇ ਹੈ, ਗਲਤ ਕੰਮ ਕੋਈ ਕਰਨਾ ਨਹੀਂ, ਕਾਨੂੰਨ ਬੜਾ ਸਖਤ ਹੈ। ਬਸ ਜਿਹੜਾ ਬੰਦਾ ਕਾਨੂੰਨ ਨਾਲ ਇੱਕਮਿਕ ਹੋ ਗਿਆ, ਕੈਨੇਡਾ ਦੀ ਸਰਕਾਰ ਦੇ ਬਣਾਏ ਨਿਯਮਾਂ ਨਾਲ ਇੱਕਮਿਕ ਹੋ ਗਿਆ, ਸਮਝ ਲਓ ਕੈਨੇਡਾ ਨਾਲ ਇੱਕਮਿਕ ਹੋ ਗਿਆ। ਜੇ ਬੰਦਾ ਕਾਨੂੰਨ ਤੋੜਦਾ ਤੇ ਸਰਕਾਰ ਕੀ ਕਹੂ ਵੀ ਤੂੰ ਤੇ ਸਾਡੇ ਚ ਆ ਤੇ ਗਿਆ ਪਰ ਸਾਡੇ 'ਚ ਰਲਿਆ ਨਹੀਂ, ਇਹੀ ਕਹਿਣਗੇ। ਜੇ ਸਾਡੀ ਫੈਮਿਲੀ ਦਾ ਇੱਕ ਵੇਖੋ, ਕੋਈ ਨਵੀਂ ਨੂੰਹ ਆਈ ਵਿਆਹੀ, ਨਵੀਂ ਨੂੰਹ ਆਈ ਹੈ ਵਿਆਹੀ, ਉਹ ਸਾਡੇ ਪਰਿਵਾਰ ਨਾਲ ਇੱਕਮਿਕ ਹੋਣਾ ਚਾਹੁੰਦੀ ਹੈ, ਕਿਵੇਂ ਹੋਊ ਭਲਾ ਫਿਰ? ਜੋ ਸਾਡਾ ਕਾਨੂੰਨ ਹੈ ਘਰ ਦਾ ਬਣਿਆ ਹੋਇਆ, ਸਾਡੇ ਨਿਯਮ ਬਣੇ ਹੁੰਦੇ ਐ, ਸਾਡਾ ਨਿਯਮ ਬਣਿਆ ਵੀ ਗੁਰਦੁਆਰੇ ਜਾਣਾ ਹੈ, ਪਾਠ ਕਰਦੇ ਆ।